ਕਦੀ ਵੀ ਕਿਸੇ ਦਾ ਧਨ ਦੇਖ ਕੇ ਉਸਦਾ ਰਿਸ਼ਤਾ ਨਾ ਬਣਾਓ, ਬਲਕਿ ਉਸਦਾ ਸਾਫ਼ ਮਨ ਦੇਖ ਕੇ ਉਸ ਨਾਲ ਰਿਸ਼ਤਾ ਲਾਓ। ਜੇਕਰ ਤੁਸੀਂ ਕਿਸੇ ਦਾ ਧਨ ਦੇਖ ਕੇ ਰਿਸ਼ਤਾ ਲਾਓਗੇ ਤਾਂ ਉਹ ਇਨਸਾਨ ਇੰਨਾ ਕਿ ਭੁੱਫੂ ਭੁੱਫੂ ਕਰਦਾ ਹੋਵੇਗਾ ਕਿ ਉਹ ਸਾਰੀ ਉਮਰ ਰੱਜ ਨਹੀਂ ਸਕਦਾ ਅਤੇ ਕਿਸੇ ਬੰਦੇ ਨੂੰ ਸਹੀ ਸਲਾਹ ਦੇ ਨਹੀਂ ਸਕਦਾ ਕਿ ਉਸਦਾ ਮਨ ਜਿਹੜਾ ਹੈ ਮੈਂ ਦੇ ਵਿੱਚ ਮੈਲਾ ਹੋ ਚੁੱਕਾ ਹੈ। ਉਹ ਕਿਸੇ ਦਾ ਭਲਾ ਨਹੀਂ ਕਰ ਸਕਦਾ, ਹਮੇਸ਼ਾ ਗੰਧਲੀ ਅੱਖ ਨਾਲ ਹੀ ਇਨਸਾਨ ਨੂੰ ਦੇਖੇਗਾ। ਸੋ ਜਿਹੜੇ ਲੋਕ ਮਨ ਦੇ ਸਾਫ਼ ਹੁੰਦੇ ਨੇ, ਦੇਖਣ ਨੂੰ ਭਾਵੇਂ ਉਹ ਇੱਕ ਨੋਰਮਲ ਪਰਸਨ ਹੋਣਗੇ, ਪਰ ਜਦੋਂ ਤੁਸੀਂ ਉਹਨਾਂ ਨਾਲ ਕਿਤੇ ਪ੍ਰੀਤ ਲਾਓਗੇ ਤਾਂ ਉਹ ਤੁਹਾਨੂੰ ਇੰਝ ਲੱਗੇਗਾ ਕਿ ਇਹ ਇਨਸਾਨ।